ਅੱਜ ਕੱਲ ਤੁਸੀਂ ਦੇਖਿਆ ਹੋਣਾ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ, ਚਾਹੇ ਉਹ ਮੰਤਰੀ ਨੇ, ਚਾਹੇ ਐਮਐਲਏ ਨੇ, ਚਾਹੇ ਇਹਨਾਂ ਦੇ ਹਲਕਾ ਇੰਚਾਰਜ ਨੇ, ਘਰਾਂ ਦੇ ਜਿਹੜੇ ਸਰਟੀਫਿਕੇਟ ਨੇ ਉਹ ਧੜਾ ਧੜ ਵੰਡੇ ਜਾ ਰਹੇ ਨੇ ਤੇ ਫੋਟੋਆਂ ਵੀ ਪੈ ਰਹੀਆਂ ਨੇ ਤੇ ਖਬਰਾਂ ਵੀ ਲੱਗ ਰਹੀਆਂ ਨੇ। ਤੇ ਮੈਂ ਸੋਚ ਰਿਹਾ ਸੀ ਕਿ ਇਹ ਚੈੱਕ ਦੇਣ ਦੀ ਬਜਾਏ ਸਰਟੀਫਿਕੇਟ ਕਿਉਂ ਵੰਡੇ ਜਾ ਰਹੇ ਨੇ? ਤਾਂ ਸੱਚਾਈ ਇਹ ਸਾਹਮਣੇ ਆਈ ਕਿ ਸੈਂਟਰ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅਧੀਨ ਪੰਜਾਬ ਸਰਕਾਰ ਨੂੰ ਕਰੀਬ-ਕਰੀਬ ਪੰਜਾਹ ਹਜ਼ਾਰ ਸੱਤ ਸੌ ਘਰਾਂ ਦੇ ਪੈਸੇ ਆਏ ਹੋਏ ਨੇ ਤੇ ਉਹ ਜਿਹੜੇ ਪੈਸੇ ਨੇ ਉਹ ਕੁਝ ਕਿਸ਼ਤਾਂ ਦੇ ਵਿੱਚ, ਜਿਵੇਂ ਆਪਾਂ ਉਸਾਰੀ ਕਰ ਲੈਂਦੇ ਆ, ਉਸ ਤਰੀਕੇ ਦੇ ਨਾਲ ਖਾਤਿਆਂ ਦੇ ਵਿੱਚ ਆਉਣੇ ਹੁੰਦੇ ਨੇ। ਤੇ ਉਹ ਪਹਿਲਾ ਪਹਿਲੀ ਕਿਸ਼ਤ ਆਉਣ ਜਾ ਰਹੀ ਹੈ ਤੇ ਉਹ ਮਨਜ਼ੂਰੀ ਮਿਲ ਚੁੱਕੀ ਹੈ। ਜਿੰਨੇ ਘਰਾਂ ਦੀ ਲਿਸਟ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਸਾਨੂੰ ਛੱਤੀ ਹਜ਼ਾਰ ਇਹ ਦੇ ਦਿਓ ਤੇ ਕੁਝ ਪਹਿਲਾਂ ਅਪਰੂਵ ਹੋ ਚੁੱਕੀਆਂ ਸੀ, ਪੰਜਾਹ ਹਜ਼ਾਰ ਤੋਂ ਉੱਪਰ ਘਰ ਅਪਰੂਵ ਹੋ ਚੁੱਕੇ ਨੇ। ਤੇ ਅੱਜ ਡਰਾਮੇਬਾਜ਼ੀ ਕਰ ਰਹੇ ਨੇ ਪੰਜਾਬ ਸਰਕਾਰ ਦੇ ਨੁਮਾਇੰਦੇ, ਪੰਜਾਬ ਸਰਕਾਰ ਦੇ ਮੰਤਰੀ, ਕਿ ਉਹ ਸਰਟੀਫਿਕੇਟ ਵੰਡੇ ਜਾ ਰਹੇ ਨੇ। ਜੇ ਤੁਸੀਂ ਹੀ ਪੈਸਾ ਦੇਣਾ ਘਰਾਂ ਵਾਸਤੇ ਤਾਂ ਤੁਸੀਂ ਚੈੱਕ ਕਿਉਂ ਨਹੀਂ ਵੰਡ ਰਹੇ? ਕੀ ਤੁਸੀਂ ਸਰਟੀਫਿਕੇਟ ਵੰਡ ਕੇ ਸਿਰਫ ਔਰ ਸਿਰਫ ਡਰਾਮਾ ਕਰ ਰਹੇ ਹੋ? ਮੈਂ ਚੈਲੰਜ ਕਰਦਾ ਪੰਜਾਬ ਸਰਕਾਰ ਨੂੰ, ਸਾਰੇ ਦੇ ਸਾਰੇ ਪੈਸੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅਧੀਨ ਆਏ ਹੋਏ ਨੇ ਤੇ ਕੇਂਦਰ ਸਰਕਾਰ ਲੋਕਾਂ ਦੇ ਘਰ ਬਣਾਉਣ ਵਾਸਤੇ ਤੁਹਾਨੂੰ ਫੰਡ ਦੇ ਰਹੀ ਹੈ ਤੇ ਤੁਸੀਂ ਡਰਾਮੇਬਾਜ਼ੀ ਕਰ ਰਹੇ ਹੋ। ਤੁਸੀਂ ਕਹਿ ਰਹੇ ਹੋ ਪਿੰਡਾਂ ਦੇ ਵਿੱਚ ਅਸੀਂ ਪੈਸੇ ਭੇਜ ਰਹੇ ਹਾਂ, ਪਿੰਡਾਂ ਦੇ ਵਿਕਾਸ ਦੇ ਪੈਸੇ ਵੀ ਪੰਦਰਵੇਂ ਵਿੱਤ ਕਮਿਸ਼ਨ ਦੇ ਸੈਂਟਰ ਸਰਕਾਰ ਦੇ ਸਿੱਧੇ ਖਾਤਿਆਂ 'ਚ ਆ ਰਹੇ ਨੇ। ਤੁਸੀਂ ਕੁਛ ਨਹੀਂ ਦੇ ਰਹੇ ਕਿਸੇ ਨੂੰ, ਬਲਕਿ ਤੁਸੀਂ ਜਿਹੜਾ ਵਾਅਦਾ ਕੀਤਾ ਸੀ ਵੀ ਅਸੀਂ ਜਿਹੜੀ ਫਸਲ ਬਰਬਾਦ ਹੋਈ ਹੈ ਜਾਂ ਜਿਹੜੇ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਦਾ ਤੁਸੀਂ ਜਾਇਜ਼ਾ ਤੱਕ ਨਹੀਂ ਲਿਆ, ਉਹਨਾਂ ਦੀ ਤੁਸੀਂ ਸਰਵੇ ਤੱਕ ਨਹੀਂ ਕਰਾਇਆ ਤੇ ਪਿੰਡਾਂ ਦੇ ਵਿੱਚ ਲੋਕ ਤਰਾਹੀ ਤਰਾਹੀ ਕਰ ਰਹੇ ਆ। ਲੋਕ ਅੱਜ ਵੀ ਤਰਪਾਲਾਂ ਪਾ ਕੇ ਘਰਾਂ ਦੇ ਉੱਤੇ ਰਹਿ ਰਹੇ ਆ ਤੇ ਤੁਹਾਨੂੰ ਇਸ ਦਾ ਜਵਾਬ ਜ਼ਰੂਰ ਦੇਣਗੇ, ਕਿਉਂਕਿ ਤੁਸੀਂ ਕਹਿੰਦੇ ਸੀ ਕਿਸੇ ਦਾ ਘਰ ਜੇ ਚੋਂਦਾ ਹੈ ਉਹਨੂੰ ਵੀ ਅਸੀਂ ਪੂਰੇ ਤਰੀਕੇ ਦੇ ਨਾਲ ਨੁਕਸਾਨਿਆ ਮੰਨਾਂਗੇ। ਇੱਕ ਧੇਲੀ ਨਹੀਂ ਦਿੱਤੀ ਤੁਸੀਂ, ਜਾ ਕੇ ਹਾਲ ਵੀ ਨਹੀਂ ਪੁੱਛਿਆ, ਤੁਸੀਂ ਸਰਵੇ ਵੀ ਨਹੀਂ ਕਰਾਇਆ ਯਾਰ। ਇਹੋ ਜੀ ਸਰਕਾਰ ਜਿਹਨੂੰ ਐਡਾ ਵੱਡਾ ਮੈਂਡੇਟ ਦੇ ਕੇ ਲਿਆਂਦਾ ਸੀਗਾ, ਉਹਨੇ ਅੱਜ ਜੇ ਆਪਾਂ ਕਹਿ ਦਈਏ ਅਨਾਥ ਕਰਤੇ ਲੋਕ, ਜਿਹੜੇ ਬਰਸਾਤਾਂ ਦੇ ਵਿੱਚ, ਜਿਹੜੇ ਹੜ੍ਹਾਂ ਦੇ ਵਿੱਚ ਜਿਨ੍ਹਾਂ ਦੀ ਤਰਾਸਦੀ ਹੋਈ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਦਾ ਤੁਸੀਂ ਸਾਰ ਨਹੀਂ ਲਈ, ਬਲਕਿ ਕੇਂਦਰ ਸਰਕਾਰ ਹਰ ਤਰੀਕੇ ਦੀ ਸਹਾਇਤਾ ਦੇ ਰਹੀ ਹੈ, ਉਹਦੇ ਉੱਤੇ ਤੁਸੀਂ ਡਰਾਮੇਬਾਜ਼ੀ ਕਰ ਰਹੇ ਹੋ, ਉਹਦੇ ਉੱਤੇ ਤੁਸੀਂ ਆਪਣਾ ਠੱਪਾ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਹਾਂ, ਜੇ ਤੁਸੀਂ ਪੈਸੇ ਦੇ ਰਹੇ ਹੋ ਤਾਂ ਤੁਸੀਂ ਚੈੱਕ ਦਿਓ ਉਹਨਾਂ ਲੋਕਾਂ ਨੂੰ ਬੁਲਾ ਕੇ, ਸਰਟੀਫਿਕੇਟ ਦੇਣ ਦਾ ਕੀ ਮਤਲਬ ਹੈ? ਇਹ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਆਉਣੇ ਨੇ ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਪੈਸੇ।